ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹੋਰ ਠੀਕ ਹੋ?
ਠੀਕ ਠਾਕ ਹੋ? ਬੈਠੋ ਥੋੜੇ ਦਰ- ਤੁਹਾਡੇ ਦਰਸ਼ਨ ਕਰੀਏ।
ਆ ਜਾਓ। ਲੰਗਰ ਛਕ ਰਿਹਾ ਬਾਈ।
ਬਾਬੇ ਨੂੰ ਕੁਰਸੀ ਦੇ ਇਸ ਭਗਤਾ।
ਲੰਗਰ ਛਕ ਰਿਹਾ।
ਬੈਠ ਬੈਠ ਕੋਈ ਨਾ ਲੰਗਰ ਛਕ ਲੈਂਦੇ ਬਾਬਾ ਜੀ। ਸਿਹਤਾਂ ਠੀਕ ਠਾਕ ਨੇ?
ਹੋਰ ਠੀਕ ਠਾਕ ਆਪਣੀ ਸੁਣਾਓ।
ਵਧੀਆ ਬਾਗੋ ਬਾਗ। ਗਰਮੀ ਬੜੀ ਕਰਾ ਛੱਡੀ ਆ।
ਗਰਮੀ ਤਾਂ ਮਹਾਰਾਜ ਕਰਨ ਵਾਲਾ ਆਪਣੇ ਹੱਥ 'ਚ ਕੀ ਹੈ ਜਨਾਬ?
ਠੀਕ ਸਹੀ ਗੱਲ ਆ ਜੀ।
ਹੁਣ ਸੁਰਮਾ ਪਾਣਾ ਤਾਂ ਪਾ ਲੈ।
ਸਰਮਾ ਪਵਾਉਂਗਾ ਮੈਂ। ਆ ਗਿਆ ਤੇ ਰੋਟੀ ਚੀਜ਼ ਜੀ।
ਇਹ ਤਾਂ ਸੁਰਮੇ ਵਾਲੀ ਟੈਂਚੀ ਹੈ।
ਦਿਖਾਏ ਬਾਬਾ ਜੀ ਕਰਾਇਓ ਦਰਸ਼ਨ।
ਤੂੰ ਵੀ ਬਹਿ ਜਾ ਇੱਧਰ ਆ ਜਾ। ਇਹ ਹੈ। ਦਵਾਈ।
ਟੀਚੀ ਦਿਖਾ ਸਾਰੀ।
ਟੈਂਚੀ ਭੱਲਾ।
ਦੇਖੋ ਭਰਾਵੋ ਪੁੱਤ ਜੋਗੀਆਂ ਦੇ ਲਾਉਂਦੀ ਨਹੀਂ ਐਨਕਾਂ ਮੰਗਰਮ ਮਰਾਸੀ ਸੰਗਣਾ ਸਹੀ ਗੱਲ।
ਮਰਾਸੀ ਸੰਗੇ ਨਾ। ਉਹ ਸੁਰਮਾ ਹੈ ਜਿਹੜਾ ਲਾਭ ਵੀਰ ਨੇ ਰਕਾ ਜਾ।
ਉਹ ਸਰਮਾ। ਇਹਦਾ ਕੀ
ਐਨਕ ਲਾਉਣ ਦੀ ਲੋੜ ਨਹੀਂ ਜਨਾਬ, ਜੋ ਸੁਰਮਾ ਵਰਤ ਲਿਆ ਤਾਂ।
ਕੀ ਕੀ ਮਤਲਬ ਬਾਬਾ ਬਾਬਾ ਜੀ ਮਿਲੇ ਨੇ ਆਪਣਾ ਸੀ ਬਾਬਾ ਜੀ ਤੋਂ ਆਪਾਂ ਅੱਖਾਂ ਦੀ ਦਵਾਈ ਪਵਾਉਣੀ ਆ। ਯਾਨੀ ਕਿ ਇਹਨਾਂ ਦੇ ਮਤਲਬ 100 100 ਸਾਲ ਦੇ ਜਿਹੜੇ ਨਾਥ ਹੁੰਦੇ ਨੇ ਉਹ ਤੁਸੀਂ ਨਾ ਉਹਦੇ ਐਨਕਾਂ ਲੱਗੀਆਂ ਦੇਖੀਆਂ ਹੋਣਗੀਆਂ ਤੇ ਨਾ ਕੋਈ ਕੰਨਾਂ ਵਾਲੀ ਮਸ਼ੀਨ ਤੇ ਨਾ ਸਰੀਰ ਨੂੰ ਰੋਗ ਆ, ਸਰੀਰ ਜਮਾਂ ਘੋੜੇ ਵਰਗਾ ਹੁੰਦਾ ਉਹਨਾਂ ਉਹਨਾਂ ਦਾ। ਆਪਾਂ ਸੁਣਦੇ ਬਾਬਾ ਜੀ ਤੋਂ ਪਹਿਲਾਂ ਅੱਖਾਂ ਦਵਾਈ ਪਾਉਣੇ ਫਿਰ ਬਾਬਾ ਬਾਬਾ ਜੀ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ। ਬਾਬਾ ਦੁੱਖ ਨਹੀਂ ਹੋਣਾ ਲੱਗਦਾ?
ਨਾ ਨਾ, ਜ਼ਿਆਦਾ ਲੱਗਣ ਵਾਲੀ ਚੀਜ਼ ਨਹੀਂ, ਦਿਲ ਨਹੀਂ ਖੜਦਾ। ਚੌਂਕੀ ਸਰਦਾਰ ਨੂੰ ਜਾਣਦਾ, ਉਹਨੇ ਹੀ ਮੇਰੀ ਵੀਡੀਓ ਬਣਾਈ ਸੀ।
ਹਾਂ। ਬਾਬਾ ਤੂੰ ਮਗਰਦਾ ਯਾਰ।
ਚੌਂਕੀ ਸਰਦਾਰ ਲੋਪੋ ਵਾਲਾ, ਉਹਨੇ ਹੀ ਮੇਰੀ ਵੀਡੀਓ ਬਣਾਈ ਸੀ।
ਲੋਪੋ ਵਾਲਾ।
ਬਹੁਤ ਵਾਇਰਲ ਹੋਈ ਸੀ ਉਹ ਵੀਡੀਓ ਵੀ। ਜੋਗੀ ਮਮੀਰੇ ਵਾਲੇ।
ਓ ਹੋ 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 ਹੋ।
ਇਹ ਤਾਂ ਸ਼ਾਮ ਨੂੰ ਪੈਣ ਲੱਗੇ ਪਾਇਆ ਜਾਵੇ ਨਾ, ਅੱਖ 'ਚ ਧੁੰਦ ਹੈ, ਜਾਲਾ ਹੈ, ਨਖੂਨਾ ਹੈ, ਛਾਂ ਹੈ, ਪੜਵਾਲ ਹੈ, ਕਾਲਾ ਚਿੱਟਾ ਮੋਤੀਆ ਹੈ।
ਇਹ ਬਣਦਾ ਕਾਹਦਾ ਬਾਬਾ ਇਹ ਦੱਸੀ ਮਾੜਾ ਜਿਹਾ ਕੈਮਰੇ 'ਚ।
ਇਹ ਬਹੁਤ ਆਈਟਮ ਜਿਵੇਂ ਸੌਣ ਮੱਕੀ ਸਮੁੰਦਰੀ ਝੱਗ ਤਰਿਆਕ ਮੀਰਾ ਚਿੱਟਾ ਸੁਰਮਾ ਕਾਲਾ ਸੁਰਮਾ ਕਾਲਾ ਸੁਰਮਾ ਸਰੀਂ ਦਾ ਪਾਣੀ ਨਿੰਮ ਦਾ ਪਾਣੀ ਪਿਪਲਾ ਮੈਂਟ ਰਤਨ ਜੋਤ ਛੋਟੀ ਲਾਚੀ ਦਾ ਸੱਤ ਤੇ ਜਿਹੜਾ ਮਮੀਰਾ ਜਿਹੜੇ ਜੋਗੀ ਲਿਆਂਦੇ ਪਾਲ ਕੇ ਸੱਪ ਦੀ ਵਰਮੀ ਤੋਂ ਉਹ ਮਮੀਰਾ।
ਇਧਰ ਇਧਰ ਨੂੰ ਕਰ ਲਾ ਬਾਬਾ ਚੰਗਾ। ਅੱਛਾ ਜੀ।
ਇਹ ਸਾਰੀ ਚੀਜ਼ਾਂ ਪਾ ਕੇ ਗੁਲਾਬ ਜਲ ਦੀ ਰਗੜਾਈ 'ਚ ਤਿਆਰ ਹੁੰਦਾ ਹੈ। ਇੱਕੀ ਬਾਈ ਦਿਨ ਗੁਲਾਬ ਜਲ ਦੀ ਰਗੜਾਈ ਕਰਨੀ ਪੈਂਦੀ ਹੈ, ਬਿਲਕੁਲ ਫਿਰ ਨਿਗਾਹ ਤਿਆਰ।
ਅੱਛਾ ਜੀ। ਮੈਂ
ਜੋਗੀ ਸੌ ਸੌ ਸਾਲ ਦੇ ਮਿਲਨੇ ਮਹਾਰਾਜ, ਜੋਗੀ ਦੇ ਕਦੇ ਐਨਕ ਨਹੀਂ ਮਿਲਣੀ, ਨਾ ਜੋਗੀ ਦਾ ਕਦੇ ਪੇਟ ਵਧਿਆ ਮਿਲਣਾ, ਨਾ 70 75 ਸਾਲ ਤੋਂ ਪਹਿਲੇ ਜੋਗੀ ਦੇ ਕਦੇ ਚਿੱਟੇ ਵਾਲ ਮਿਲਣੇ, ਨਾ ਗੋਡੇ ਦੁਖਣੇ ਜੋਗੀ ਦੇ।
ਨਹੀਂ ਮਿਲਣੀ।
ਸਾਡਾ ਕੋਈ ਕੈਨੇਡਾ ਅਮਰੀਕਾ ਦਾ ਖਾਣਾ ਨਹੀਂ, ਤੁਹਾਡੇ ਘਰਾਂ ਦਾ ਹੀ ਲੰਗਰ ਪਾਣੀ ਖਾਂਦੇ ਆਪਾਂ ਵੀ। ਹੁਣ ਤਾਂ ਜਿਹੜੀ ਤੇਰੀ ਐਨਕ ਲੱਗੀ ਹੈ ਨਾ, ਇੱਕ ਚਮਚ ਦੇਸੀ ਘਿਓ ਲੈਣਾ ਪੈਂਦਾ ਤੈਨੂੰ।
ਖਾਣਾ ਕਿ ਲੈਣਾ?
ਨਹੀਂ ਲੈਣਾ, ਉਹਦੇ ਵਿੱਚ ਸਾਰਾ ਸੁਰਮਾ ਪਾ ਕੇ ਰੱਖ ਲੈ, ਸ਼ਾਮ ਨੂੰ ਪੈਣ ਲੱਗੇ ਪਾਓ ਜਨਾਬ।
ਅੱਛਾ।
ਇੱਕ ਰਾਤੀ ਸੁਰਮਾ ਵਰਤ ਲੈ, ਕਦੇ ਯਾਦ ਕਰੇਗਾ ਕਿ ਵਾਕਈ ਜੋਗੀ ਹੈ ਤੇਰਾ ਸੁਰਮਾ ਪੂਰਾ।
ਅੱਖਾਂ ਪੂਜਾ
ਦੋ ਚੀਜ਼ ਦਾ ਪਰਹੇਜ਼ ਕਰਨਾ, ਇੱਕ ਤਾਂ ਜਿਹੜਾ ਅੰਬ ਦਾ ਅਚਾਰ ਉਹ ਬੰਦ ਕਰਨਾ ਪੈਂਦਾ, ਇੱਕ ਜਿਹੜੀ ਕਾਲੀ ਮਾਂਹ ਦੀ ਦਾਲ ਨਹੀਂ ਉਹਦੀ ਛਿਲਕੇ ਵਾਲੀ ਵਾਸਤੇ ਉਹ ਬੰਦ ਕਰ
ਉਹ ਤਾਂ ਖਾਂਦੇ ਨੇ ਆਪਾਂ। ਬਾਈ ਅੱਖਾਂ ਵੇ ਠੰਡੇ ਠਾਰ ਪੂਰੀਆਂ ਜਿਵੇਂ ਬਰਫ਼ ਲੱਗੇ ਹੁੰਦੇ ਨੇ ਫਰਿੱਜ ਲੱਗੇ ਹੁੰਦੇ ਨੇ ਤੇ ਨਜ਼ਾਰਾ ਨਾ ਬਾਬਾ ਸੁਰਮੇ ਤੇਰੇ।
ਨਜ਼ਾਰਾ ਸੁਰਮਾ ਜੋਗੀ ਦਾ ਮਾੜਾ ਨਹੀਂ ਹੁੰਦਾ, ਕਿਸੇ ਵੀ ਜੋਗੀ ਦਾ ਮਾੜਾ ਨਹੀਂ ਹੁੰਦਾ।
ਹਾਂ ਹਾਂ। ਨੰਬਰ ਤੇਰਾ ਬਾਬਾ ਕਿੰਨਾ ਗਾ?
ਨੰਬਰ ਮੇਰਾ 85698 63108।
ਜੇ ਕਿਸੇ ਨੂੰ ਲੋੜ ਭਰਾਵੋ ਆ ਨੰਬਰ ਤੇ ਕਰ ਕਰਕੇ ਬਾਬੇ ਨਾਲ ਕੰਟੈਕਟ ਕਰ ਸਕਦਾ ਬਾਬੇ ਚੱਲਦੇ ਫਿਰਦੇ ਨੇ ਚੱਕਰਵਰਤੀ ਫੌਜਾਂ ਨੇਗੀਆਂ।
ਨਹੀਂ ਨਹੀਂ, ਆਪਣੇ ਘਰ ਮਕਾਨ ਆ ਪੱਕੇ, ਨੇਜਾ ਡੇਲਾ ਰੋੜੀ ਟੰਡਾਲ ਨਹੀਂ,
ਕਿੱਥੇ? ਦੱਸ ਵੀਰ ਬਾਬਾ ਐਡਰੈਸ ਦੱਸਣਾ ਹੋਰ ਮੜਾ
ਨੇਜਾ ਡੇਲਾ ਖੁਰਦ ਰੋੜੀ ਕੋਲੇ ਆਪਣਾ ਪਿੰਡ ਪੈਂਦਾ।
ਉਧਰ ਜਾ ਕੇ।
ਨੇਜਾ ਡੇਲਾ ਖੁਰਦ ਰੋੜੀ ਕੋਲ ਆਪਣਾ ਪਿੰਡ ਪੈਂਦਾ।